ਇੱਕ ਪਾਸੇ ਜਿੱਥੇ ਪੰਜਾਬ ਦੇ ਕਈ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ, ਉੱਥੇ ਹੀ ਕਈ ਨੌਜਵਾਨ ਅਜਿਹੇ ਵੀ ਨੇ ਜੋ ਆਪਣੇ ਹੁਨਰ ਨੂੰ ਨਿਖਾਰ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਹੋਰਾਂ ਨੌਜਵਾਨਾਂ ਲਈ ਵੀ ਮਿਸਾਲ ਬਣ ਰਹੇ ਨੇ। ਹੱਥ ਵਿੱਚ ਸਕੈਚ ਫੜ ਕੇ ਹੂਬਹੂ ਤਸਵੀਰਾਂ ਉਲੀਕਣ ਦਾ ਹੁਨਰ ਰੱਖਣ ਵਾਲਾ ਇਹ ਨੌਜਵਾਨ ਹੈ ਗੁਰਦਾਸਪੁਰ ਦਾ ਲਕਸ਼, ਜੋ ਮਹਿਜ਼ ਪੰਦਰਾਂ ਮਿੰਟਾਂ ਵਿੱਚ ਹੂਬਹੂ ਤਸਵੀਰਾਂ ਕਾਗਜ਼ ਤੇ ਉਤਾਰ ਦਿੰਦਾ ਹੈ। ਤਸਵੀਰਾਂ ਆਪਣੇ ਆਪ ਵਿੱਚ ਬੋਲਦੀਆਂ ਨੇ, ਹੱਥ ਦੀ ਸਫਾਈ ਇਸ ਮਿਹਨਤੀ ਲੜਕੇ ਦੀ ਪ੍ਰਤਿਭਾ ਨੂੰ ਚਾਰ ਚੰਨ ਲਗਾ ਰਹੀ ਹੈ। ਗੱਲਬਾਤ ਦੌਰਾਨ ਲਕਸ਼ ਨੇ ਦੱਸਿਆ ਕਿ ਲੋਕਡਾਊਨ ਵਿੱਚ ਉਸਦੇ ਮਾਤਾ-ਪਿਤਾ ਵੱਲੋਂ ਪ੍ਰੇਰਿਤ ਹੋਣ ਤੋਂ ਬਾਅਦ ਉਸ ਵੱਲੋਂ YouTube ਦੀ ਸਹਾਇਤਾ ਨਾਲ ਉਸਨੇ ਸਕੈਚ ਬਣਾਉਣੇ ਸ਼ੁਰੂ ਕਰ ਦਿੱਤੇ ਤੇ ਗੁਰਦਾਸਪੁਰ ਦੇ ਐਸਐਸਪੀ ਦਿਆਮਾ ਹਰੀਸ਼ ਚੰਦਰ ਦਾ ਵੀ ਸਕੈਚ ਬਣਾ ਕੇ ਉਹਨਾਂ ਨੂੰ ਦਿੱਤਾ ਗਿਆ, ਜਿਸ ਨੂੰ ਵੇਖ ਕੇ ਉਹ ਬਹੁਤ ਖੁਸ਼ ਹੋਏ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਸ ਨੂੰ ਅਪਰਾਧੀਆਂ ਦੇ ਸਕੈਚ ਬਣਾਉਣ ਦੀ ਜ਼ਿੰਮੇਵਾਰੀ ਦੇਣ ਦੀ ਉਹਨਾਂ ਵੱਲੋਂ ਗੱਲ ਆਖੀ ਗਈ।
ਇਹ ਸ਼ੌਂਕ ਤਾਂ ਚਲੋ ਛੋਟੇ ਹੁੰਦੇ ਹੈਗਾ ਹੀ ਥੋੜ੍ਹਾ ਜਿਹਾ, ਬਟ ਮੈਂ ਮਤਲਬ ਜ਼ਿਆਦਾ ਡੂੰਘਾ ਨਹੀਂ ਵਿੱਚ ਵੜਿਆ ਸੀ ਉਦੋਂ। ਇਹ ਲੋਕਡਾਊਨ ਵਿੱਚ ਮੇਰੀ ਮਦਰ ਨੇ ਨਾ ਇੰਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤੂੰ ਵਿਹਲਾ ਬੈਠਾ ਨਾਲ ਕਰ ਲੈ, ਮਤਲਬ ਸਕੈਚਿੰਗ ਕਰ ਲੈ। ਜਿਵੇਂ ਲੋਕਡਾਊਨ ਤੁਹਾਨੂੰ ਪਤਾ ਕੀ ਹਾਲਾਤ ਸੀ ਕੁਛ, ਅਤੇ ਉਸ ਟਾਈਮ ਫਿਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰੁੱਝਿਆ। ਫਿਰ YouTube ਰਾਹੀਂ ਫਿਰ ਉੱਥੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਇਹਦੇ ਵਿੱਚ, ਕਿ ਪਤਾ ਲੱਗਿਆ ਕਿੱਦਾਂ ਕਿੱਦਾਂ ਪੈਨਸਲਾਂ ਕਿੱਦਾਂ ਯੂਜ਼ ਹੁੰਦੀਆਂ ਅਤੇ ਹੱਥੋਂ ਆਪਾਂ ਆਰਨ ਵੀ ਕਰ ਸਕਦੇ। ਮੈਨੂੰ ਐ ਨਹੀਂ ਵੀ ਨਹੀਂ ਪਤਾ ਸੀ ਕਿ ਮਤਲਬ ਇਹ ਕੰਮ ਕੀਤਾ ਕੀਤਾ ਵੀ ਹੋ ਸਕਦਾ ਵਾ। ਅਤੇ ਉਹਦੇ ਵਿੱਚ ਹੀ ਮੈਂ ਕਰਦਾ ਰਿਹਾ, ਸਿੱਖਦਾ ਰਿਹਾ YouTube ਤੋਂ ਹੀ, ਮਤਲਬ ਕਿੱਦਾਂ ਵੱਡੇ ਵੱਡੇ ਆਰਟਿਸਟ ਕਈ ਕਰਦੇ ਸੀ ਪ੍ਰੋਪਰ।
YouTube ਹੀ ਕਿਉਂ ਚੁਣਿਆ? ਕਿਸੇ ਕੋਲੋਂ ਕੋਚਿੰਗ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਕੋਚਿੰਗ ਐਕਚੁਅਲੀ ਬਹੁਤ ਬਹੁਤ ਕੋ ਪ੍ਰਾਈਜ਼ ਆ ਲੋਕਾਂ ਦੇ। ਇੱਕ ਕੋਲ ਮੈਂ ਪੁੱਛਣ ਗਿਆ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤਿੰਨ ਹਜ਼ਾਰ ਰੁਪਇਆ ਮਹੀਨਾ, ਅਤੇ ਉਹਦੇ ਵਿੱਚ ਹਫ਼ਤੇ 'ਚੋਂ ਵੀ ਉਹ ਵੀ ਦੋ ਦਿਨ ਸਿਖਾਉਣਾ ਕਰਨਾ ਉਹਨਾਂ ਨੇ। ਫਿਰ ਉਹ ਤੁਹਾਨੂੰ ਪਤਾ ਫਾਈਨੈਂਸ਼ੀਅਲੀ ਹਾਲਤ ਕਰਨਾ ਫਿਰ ਔਖਾ ਹੋ ਜਾਂਦਾ, ਮੁਸ਼ਕਿਲ ਕਾਫੀ ਜ਼ਿਆਦਾ।
ਅੱਛਾ, ਸਾਰੀ ਟ੍ਰੇਨਿੰਗ YouTube ਤੋਂ ਲਈ ਹੈ?
ਹਾਂਜੀ ਹਾਂਜੀ, ਆਲਮੋਸਟ ਤਾਂ ਸਾਰੇ ਹੀ ਉਹ 'ਚੋਂ ਹੀ ਲਈ ਦੀ ਹੈ। ਕੋਈ ਮਤਲਬ ਹੈ ਹੀ ਨਹੀਂ ਕਿ ਜਿੱਥੋਂ ਆਪਾਂ ਸਿੱਖ ਸਕੀਏ ਲਾਗੇ ਵੀ, ਕਿਉਂਕਿ ਉਹ ਛੋਟਾ ਸ਼ਹਿਰ ਆ, ਇੱਥੇ ਇਹੋ ਚੀਜ਼ਾਂ ਹੈ ਵੀ ਨਹੀਂ ਨਾ ਕਿ ਕਿਸੇ ਨੂੰ ਇੰਨਾ ਪਤਾ ਵੀ ਨਹੀਂ ਇਹ ਚੀਜ਼ ਬਾਰੇ ਇੰਨਾ।
ਹੁਣ ਕਿਹਦੀ ਕਿਹਦੀ ਪੇਂਟਿੰਗ ਬਣਾਈ ਹੈ?
ਮੈਂ ਕਾਫੀ ਸਿੰਗਰਾਂ ਦੇ, ਕਈ ਮਤਲਬ ਦੇਵੀ ਦੇਵਤਿਆਂ ਦੀ, ਕਈ ਗੁ- ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਗਣੇਸ਼ ਜੀ ਦੀ, ਹੋਰ ਕਈ ਟੀ ਵੀ ਐਕਟਰਾਂ ਦੀ ਬਣਾਈ ਆ।
ਕਿੰਨੀ ਕੁਆਲੀਫਿਕੇਸ਼ਨ ਆ?
ਕੁਆਲੀਫਿਕੇਸ਼ਨ ਮੇਰੀ ਬੀ ਏ ਗ੍ਰੈਜੂਏਸ਼ਨ ਹੋ ਗਈ ਹੋਈ ਆ ਵੀ ਜਸਟ ਹੋਈ ਆ ਵੀ ਹੁਣੇ।
ਤੇ ਕੀ ਹੁਣ ਇਹਨੂੰ ਪ੍ਰੋਫੈਸ਼ਨਲੀ ਅਪਣਾਉਣਾ?
ਹਾਂਜੀ, ਮੈਂ ਤਾਂ ਚ ਕਹਿ ਚਾਹੁੰਦਾ ਕਿ ਪ੍ਰੋਫੈਸ਼ਨਲੀ ਜਾਂ ਜੇ ਸਰਕਾਰਾਂ ਨਹੀਂ ਕਰ ਪਾ ਰਹੀ ਨੌਕਰੀਆਂ ਦਾ ਕੁਛ ਵੀ ਨਹੀਂ ਪਤਾ ਲੱਗਣ 'ਤੇ ਹੁਣ ਕਿੱਦਾਂ ਕਰਨਾ, ਕਿਉਂਕਿ ਫੈਮਿਲੀ ਰੀਸੈਂਟਲੀ ਹੁਣੇ ਮੇਰੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਨੇ।
ਕਿੱਦਾਂ ਫਾਦਰ ਦੀ ਕਿੱਦਾਂ ਐਕਸਪਾਇਰ ਹੋਏ ਤੇ ਕਿੱਦਾਂ ਅ, ਕਦੋਂ ਹੋਏ?
ਇਹ ਛੇ ਮੰਥ ਹੋਏ ਨੇ ਉਹਨਾਂ ਨੂੰ ਹਜੇ ਐਕਸਪਾਇਰ ਹੋਏ, ਇਹਨਾਂ ਕਿਡਨੀ ਫੇਲਰ ਕਾਰਨ, ਅਤੇ ਮਤਲਬ ਬੜਾ ਮੁਸ਼ਕਿਲ ਹੋ ਗਈ ਦੀ ਘਰ ਕੰਮ ਕੁੰਮ ਇਹ ਵੀ ਆ ਜਾਂਦਾ ਥੋੜ੍ਹਾ ਬਹੁਤਾ, ਜੋ ਕੋਈ ਆਪਣੇ ਮੈਂ ਮੰਗਦਾ ਨਹੀਂ ਪੈਸੇ, ਚਲੋ ਜਿੰਨਾ ਕੋਈ ਖੁਸ਼ੀ ਨਾਲ ਦੇ ਜੇ ਦੇ ਜੇ ਕੋਈ ਤਾਂ ਕੰਮ ਵੀ ਆਉਂਦਾ। ਕਈ ਵਾਰੀ ਕੋਈ ਕਪਲ ਸਕੈਚ ਆ ਜਾਂਦਾ, ਕੋਈ ਕਿਸੇ ਨੇ ਕੋਈ ਕਿਸੇ ਨੇ ਕੋਈ ਗਿਫਟ ਕਰਨਾ ਹੋਏ ਤਾਂ ਆ ਜਾਂਦਾ। ਫਿਰ ਇੱਦਾਂ ਕਿਸੇ ਦਾ ਬਣਾ ਕੇ, ਕੋਈ ਮਦਰ ਵੀ ਲੱਗੇ ਵਿਚਾਰੇ ਮਿਹਨਤ ਕਰਦੇ ਆ, ਸਕੂਲ ਲੱਗੇ ਦੇ, ਅਤੇ ਇੱਦਾਂ ਹੀ ਬਸ ਚੱਲਦਾ ਰੁਜ਼ਗਾਰ ਨਾਲ ਮੈਂ। ਹਾਂਜੀ, ਇਹਦੇ ਵਿੱਚ ਇੱਕ ਪ੍ਰੋਫੈਸ਼ਨਲੀ ਪੇਂਟਿੰਗ ਇੱਦਾਂ ਵੀ ਹੁੰਦੀ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਨੂੰ ਕਈ ਵਾਰੀ ਲੋੜ ਪੈਂਦੀ ਹੈ, ਜਿਵੇਂ ਆਰਟਿਸਟਾਂ ਦੀ, ਕਿ ਜਿਹਨਾਂ ਕਰਾ ਮਤਲਬ ਕ੍ਰਾਈਮ ਜਿਹੜੇ ਕਰਦੇ ਆ ਉਹਨਾਂ ਦਾ ਸਕੈਚ ਬਣਵਾਉਣਾ ਹੁੰਦਾ ਕਈਆਂ ਨੇ।
ਪਸੰਦ ਕਰ
ਹੁਣ ਮੈਨੂੰ ਐਕਚੁਅਲੀ ਪਤਾ ਨਹੀਂ ਇਹਦੇ ਵਿੱਚ ਪੋਸਟ ਹੁੰਦੀ ਹੈ ਕਿ ਨਹੀਂ ਹੁੰਦੀ। ਮੇਰਾ ਇਹ ਵੀ ਇੱਛਾ ਕਿ ਮੈਂ ਇੱਦਾਂ ਕਰਾਂ ਕੁਛ, ਪੁਲਿਸ ਦੀ ਹੈਲਪ ਕਰਾਂ, ਕੁਛ ਇੱਦਾਂ ਕਰਾਂ।
ਮਤਲਬ ਹਾਂ, ਅਪਰਾਧੀਆਂ ਨੂੰ ਫੜਾਉਣ ਵਿੱਚ ਵੀ ਸਹਾਇਤਾ ਕਰਨਾ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ।
ਲੋੜ ਹੈ ਅਜਿਹੇ ਮਿਹਨਤੀ ਨੌਜਵਾਨਾਂ ਤੋਂ ਸੇਧ ਲੈਣ ਦੀ ਅਤੇ ਆਪਣੇ ਅੰਦਰ ਲੁਕੇ ਹੋਏ ਹੁਨਰ ਦੀ ਸਹੀ ਵਰਤੋਂ ਕਰਨ ਦੀ।
ਮੈਂ ਨਰੇਸ਼ ਕੁਮਾਰੀ, ਇਹਦੀ ਲਕਸ਼ੇ ਦੀ ਮੰਮਾ ਵਾਂ। ਮੈਂ ਦੇਖਦੀ ਹਾਂ ਕਿ ਇਹ ਆਪਣਾ ਇਹ ਆਪਣੇ ਆਰਟ ਜਿਹੜਾ ਕਰ ਰਿਹਾ ਵਾ, ਬਹੁਤ ਵਧੀਆ ਕਰ ਰਿਹਾ ਵਾ। ਮੈਂ ਕਹਿੰਦੀ ਹਾਂ ਕਿ ਉੱਧਰ ਉੱਧਰ ਘੁੰਮਣ ਦੀ ਬਜਾਏ ਆਪਣਾ ਅੰਦਰ ਬੈਠ ਕੇ ਸਗੋਂ ਵਧੀਆ ਕਰ ਰਿਹਾ, ਹੋਰ ਮੋਟੀਵੇਟ ਕਰਦੇ। ਇਹਦੇ ਪਾਪਾ ਦੀ ਡੈਥ ਹੋ ਗਈ ਸੀਗੀ ਛੇ ਮਹੀਨੇ ਪਹਿਲੇ, ਅਤੇ ਆਪਾਂ ਲੋਕਡਾਊਨ ਦੇ ਵਿੱਚ ਹੀ ਇਸ ਤਰ੍ਹਾਂ ਹੀ ਕਹਿੰਦੇ ਰਹੇ ਇਹਨੂੰ ਕਿ ਚੱਲ ਤੇਰੇ 'ਚ ਥੋੜ੍ਹਾ ਹੈਗਾ ਵਾ, ਤੂੰ ਕਰ। ਇਹ ਬਸ ਟੀ ਵੀ ਤੋਂ ਹੀ ਵਾਏ ਹੋ ਗਿਆ, ਦੇਖ ਦੇਖ ਕੇ ਇਹਨੇ ਬਸ ਇੱਦਾਂ ਬਣਾਉਣੇ ਸ਼ੁਰੂ ਕੀਤੇ। ਫਿਰ ਬਾਕੀ ਥੋੜ੍ਹਾ ਬਹੁਤ ਜਿਵੇਂ ਬਾਹਰੋਂ ਵੀ ਕੋਈ ਆ ਜਾਂਦਾ ਵਾ ਔਡਰ, ਫਿਰ ਉਹ ਬਣਾਉਂਦਾ ਵਾ। ਘਰ ਦਾ ਆਪਣਾ ਵਧੀਆ ਕਰ ਰਿਹਾ ਥੋੜ੍ਹਾ ਨਾਲ ਹੋ ਕੇ। ਬਾਕੀ ਮੈਂ ਟੀਚਿੰਗ ਕਰਦੀ ਵੀ ਹਾਂ ਨਾਲ।
ਤੁਹਾਨੂੰ ਲੱਗਦਾ ਕਿ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣਾ ਚਾਹੀਦਾ?
ਪ੍ਰੋਫੈਸ਼ਨ ਹੋਰ ਠੀਕ ਹੈ, ਹੁਣ ਜਿਵੇਂ ਕਰਦੇ ਪਏ ਹਾਂ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਵਾ, ਅਤੇ ਬੱਚੇ ਜਿਵੇਂ ਹੁਣ ਪੜ੍ਹਾਇਆ ਲਿਖਾਇਆ ਵਾ, ਆਪਾਂ ਤਾਂ ਕਹਿੰਦੇ ਕਿ ਵਧੀਆ ਸਗੋਂ ਕੋਈ ਜੋਬ ਮਿਲੇ। ਕਈ ਤਰ੍ਹਾਂ ਦੀਆਂ ਜੋਬ ਹੁੰਦੀਆਂ, ਇਹਦੇ ਵਿੱਚ ਵੀ ਹੁੰਦੀਆਂ ਵਾ।